ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੇ ਲੋਕਾਂ ਨੇ ਜੋ ਇਸ ਟਾਈਮ ਤੇ ਵੋਟਾਂ ਦੇ ਵਿੱਚ ਆਪਣਾ ਮਤ ਪੇਸ਼ ਕਰ ਲਿਆ, ਹਾਲਾਂਕਿ ਜਿਹੜਾ ਸੰਵਿਧਾਨ ਵਾ ਇਹ ਲੋਕਾਂ ਦੇ ਸੁਪਨੇ ਪੂਰੇ ਨਹੀਂ ਕਰ ਰਿਹਾ। ਸੰਵਿਧਾਨ ਦੀ ਦੁਰਵਰਤੋਂ ਜਿਹੜੀ ਆ ਉਹ ਹਾਕਮ ਧਿਰਾਂ ਕਰਦੀਆਂ ਵਾ, ਪਰ ਫਿਰ ਵੀ ਜਿਸ ਤਰ੍ਹਾਂ ਯੂਪੀ ਦੇ ਵਿੱਚ ਜਿੱਥੇ ਕਹਿ ਰਹੇ ਸੀਗੇ ਉਹ ਸੂਪੜਾ ਸਾਹਿਬ ਆ ਵਿਰੋਧੀ ਧਿਰਾਂ ਦਾ, ਉੱਥੇ ਕਿਸਾਨੀ ਅੰਦੋਲਨ ਦਾ ਕਰਕੇ ਏਡਾ ਵੱਡਾ ਮਤਲਬ ਹ- ਹ- ਜਿਹੜਾ ਵਾ ਉਹ ਵਿਰੋਧ ਹੋ ਜਾਣਾ ਮੌਜੂਦਾ ਸਰਕਾਰ ਦਾ। ਰਾਜਸਥਾਨ ਦੇ ਵਿੱਚ ਪੰਜਾਹ ਪੰਜਾਹ ਹੋ ਜਾਣੀਆਂ, ਹਰਿਆਣੇ ਦੇ ਵਿੱਚ ਪੰਜਾਹ ਪੰਜਾਹ ਸੀਟਾਂ ਹੋ ਜਾਣੀਆਂ। ਪੰਜਾਬ ਦੇ ਲੋਕਾਂ ਨੇ ਸੂਪੜਾ ਸਾਫ਼ ਕਰਨ ਜਿਹੜਾ ਇਹ ਆਪਣੇ ਆਪ ਦੇ ਵਿੱਚ ਇੱਕ ਆਉਣ ਵਾਲੇ ਸਮੇਂ ਦਾ ਸ਼ੁਭ ਸੰਕੇਤ ਵਾ ਕਿ ਲੋਕ ਤਾਨਾਸ਼ਾਹ ਹਾਕਮਾਂ ਨੂੰ ਕਦੀ ਬਰਦਾਸ਼ਤ ਨਹੀਂ ਕਰਨਗੇ। ਲਖੀਮਪੁਰ ਖੀਰੀ ਦੇ ਵਿੱਚ ਜਿਵੇਂ ਅਜੇ ਮਿਸ਼ਰਾ ਟੈਣੀ ਨੂੰ ਹਰਾਇਆ ਵਾ, ਇਹ ਸਜਦਾ ਵਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਕਹਿ ਕੇ ਆਇਆ ਸੀ ਅਮਿਤ ਸ਼ਾਹ ਵੀ ਤੁਸੀਂ ਅਜੇ ਮਿਸ਼ਰਾ ਟੈਣੀ ਨੂੰ ਵੱਡੀ ਲੀਡ ਦੇ ਕੇ ਜਿਤਾਓ, ਮੈਂ ਵੱਡਾ ਅਹੁਦਾ ਦੇ ਕੇ ਨਵਾਜੂੰਗਾ। ਅਸੀਂ ਕਹਿੰਦੇ ਵੀ ਹੁਣ ਅਹੁਦਾ ਦੇ ਕੇ ਨਵਾਜ ਭਾਈ। ਇਹ ਭਾਰਤ ਦੇ ਲੋਕ ਵਾ, ਭਾਰਤ ਦੇ ਲੋਕ ਕਦੀ ਵੀ ਕਿਸੇ ਤਾਨਾਸ਼ਾਹ ਨੂੰ ਬਰਦਾਸ਼ਤ ਨਹੀਂ ਕਰਨਗੇ। ਸੋ ਸਾਰੇ ਹੀ ਕਿਸਾਨਾਂ, ਮਜ਼ਦੂਰਾਂ ਨੂੰ, ਕਿਰਤੀਆਂ, ਕਾਮਿਆਂ ਨੂੰ, ਹਰੇਕ ਵਰਗ ਨੂੰ ਅਪੀਲ ਆ, ਏਕਾ ਤੇ ਸੰਘਰਸ਼ ਹਥਿਆਰ ਵੀ ਹੱਲ ਵੀ। ਆਓ ਜਥੇਬੰਦ ਹੋਈਏ ਤੇ ਜਥੇਬੰਦ ਹੋ ਕੇ ਦੇਸ਼ ਬਚਾਈਏ, ਕਿਰਤ ਬਚਾਈਏ, ਕਿਰਤੀਆਂ ਨੂੰ ਬਚਾਈਏ, ਆਪਣੀ ਹੋਂਦ ਬਚਾਈਏ। ਏਕੇ ਤੇ ਸੰਘਰਸ਼ ਤੋਂ ਬਗੈਰਾ ਹੋਰ ਕੋਈ ਗੁਜ਼ਾਰਾ ਨਹੀਂ ਜੀ ਹੋਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।